ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ESM MOTIVATION channel ਦੇ ਉੱਤੇ। ਤੇ ਅੱਜ ਦੀ ਜਿਹੜੀ ਜਾਣਕਾਰੀ ਹੈ ਮੇਰੀ, ਉਹ ਇਹ ਹੈ ਕਿ ਜਿਹੜੇ ਫੌਜ 'ਚ ਹੁਣ ਵੀ ਫੌਜੀ ਸਾਹਿਬਾਨ ਨੌਕਰੀ ਕਰ ਰਹੇ ਹੈ, ਇਹ ਉਹਨਾਂ ਵਾਸਤੇ ਹੈ। ਤੇ ਜਿਨ੍ਹਾਂ ਦੇ ਮਾਂ ਪਿਓ ਦੀ ਡੇਟ ਆਫ ਬਰਥ ਹੈ ਜਿਹੜੀ, ਉਹ ਤੁਹਾਡੇ ਫੌਜ ਦੇ ਰਿਕਾਰਡ ਦੇ ਹਿਸਾਬ ਨਾਲ ਜਿਹੜੇ ਤੁਹਾਡੇ ਮਾਤਾ ਪਿਤਾ ਦੇ ਜਾਂ ਘਰ ਵਾਲੀ ਦੇ ਬੱਚਿਆਂ ਦੇ ਕੋਈ ਡਾਕੂਮੈਂਟ ਨੇ, ਉਹਨਾਂ ਨਾਲ ਮੈਚ ਨਹੀਂ ਕਰਦੀ। ਇਹ ਵੀਡੀਓ ਉਹਨਾਂ ਵਾਸਤੇ ਹੈ, ਤਕਰੀਬਨ ਜਿਹੜੀ ਆਪਾਂ ਫੌਜ ਦੇ ਵਿੱਚ ਹੁਣ ਨੌਕਰੀ ਕਰ ਰਹੇ ਆ ਉਹਨਾਂ ਵਾਸਤੇ। ਉਹ ਤੁਹਾਡੀ ਡੇਟ ਆਫ ਬਰਥ ਹੈ ਜਿਹੜੀ, ਉਹ ਮੈਚ ਨਹੀਂ ਕਰਦੀ ਆਪਸ 'ਚ। ਤੁਹਾਡੇ ਮਾਤਾ ਪਿਤਾ ਦੇ ਜਿਹੜੇ ਡਾਕੂਮੈਂਟ ਹੈ, Aadhaar card, voter card, PAN card ਹੈ, ਉਹਨਾਂ ਤੇ ਡੇਟ ਆਫ ਬਰਥ ਹੋਰ ਹੈ ਤੇ ਤੁਹਾਡੇ ਜਿਹੜੇ ਆਰਮੀ ਦਾ ਰਿਕਾਰਡ ਹੈ ਉਹ ਤੇ ਡੇਟ ਆਫ ਬਰਥ ਹੋਰ ਹੈ। ਤੇ ਇਹਨੂੰ ਅੱਜ ਹੁਣ ਤੁਸੀਂ ਠੀਕ ਕਰਾ ਲਓ, ਇਹ ਤੋਂ ਬਾਅਦ ਪੈਨਸ਼ਨ ਆਉਣ ਤੋਂ ਬਾਅਦ ਤੁਹਾਨੂੰ ਦਿੱਕਤ ਆਊਗੀ, ਕਿਉਂਕਿ ਤੁਹਾਡੇ ਰਿਕਾਰਡ 'ਚ ਫਿਰ ਉਹ ਡੇਟ ਆਫ ਬਰਥ ਬਹੁਤ ਮੁਸ਼ਕਲ ਨਾਲ ਠੀਕ ਹੋਊਗੀ। ਤੇ ਇਹਦੇ ਵਾਸਤੇ ਤੁਸੀਂ ਕਰਨਾ ਕੀ ਹੈ, ਇਹ ਮੈਂ ਤੁਹਾਨੂੰ ਪੂਰੀ ਪ੍ਰੋਸੈਸ ਹੈ, ਪੂਰੀ ਜਾਣਕਾਰੀ ਸਮਝਾਉਂਗਾ, ਧਿਆਨ ਨਾਲ ਸੁਣਨਾ। ਇਸ ਤਰ੍ਹਾਂ ਇੱਕ ਅਸਟਾਮ ਲੈਣਾ ਤੁਸੀਂ 50 ਰੁਪਏ ਦਾ, 50 ਦਾ ਲੈ ਲਓ, 100 ਦਾ ਲੈ ਲਓ, ਉਹ ਤੁਹਾਡੀ ਇੱਛਾ ਹੈ, ਵੈਸੇ 50 ਵਾਲੇ ਚੱਲ ਜੂਗਾ। ਐਵੇਂ ਉਹ ਟਾਈਪ ਕਰ ਦੂਗਾ, Indian Non Judicially Government of Punjab affidavit। ਇਹ ਆਪ ਹੀ ਐਫੀਡੈਵਿਟ ਟਾਈਪ ਕਰਨ ਵਾਲੇ ਸਾਰਾ ਪਤਾ ਹੀ ਹੁੰਦਾ ਉਹਨਾਂ ਨੂੰ। ਐਫੀਡੈਵਿਟ ਟਾਈਪ ਕਰਕੇ ਤੇ ਤੁਹਾਡਾ ਆਰਮੀ ਨੰਬਰ, ਨਾਮ, ਸਨ ਆਫ ਕੀ ਹੈ ਤੇ ਤੁਹਾਡੀ ਯੂਨਿਟ, ਇੱਥੇ ਮੈਂ 21 ਸਿੱਖ ਲਿਖੀ ਹੈ, ਤੁਸੀਂ ਤੁਹਾਡੀ ਜੋ ਵੀ ਯੂਨਿਟ ਹੈ ਉਹ ਲਿਖ ਦਿਓ। ਰੈਜੀਡੈਂਸੀ, ਤੁਹਾਡਾ ਪਿੰਡ ਦਾ ਐਡਰੈਸ, ਇਹ ਸਾਰਾ ਕੁਝ ਲਿਖ ਕੇ ਇਸ ਤੋਂ ਬਾਅਦ ਫਸਟ ਪੇਜ ਆਊ, ਫਸਟ ਗੱਲ ਆਊਗੀ ਜਿਹੜੀ, that I am soldier of permanent residency of above address and I have 21 Sikh unit, ਵੀ ਮੇਰਾ ਜਿਹੜਾ ਪਰਮਾਨੈਂਟ ਐਡਰੈਸ ਹੈ ਇਹ ਆ ਹੈ ਤੇ ਮੈਂ 21 ਸਿੱਖ 'ਚ ਜਾਂ ਜਿਹੜੀ ਵੀ ਤੁਹਾਡੀ ਯੂਨਿਟ ਹੈ ਉਹ ਲਿਖ ਦਿਓ ਵੀ ਮੈਂ ਫਲਾਨੀ ਯੂਨਿਟ ਦੇ ਵਿੱਚ ਨੌਕਰੀ ਕਰਦਾ। ਤੇ ਹੁਣ ਇੱਥੇ ਮੈਂ ਇਕੱਲੀ ਮਦਰ ਦੀ ਗੱਲ ਰੱਖੀ ਹੈ, ਜੇ ਤੁਹਾਡੇ ਫਾਦਰ ਦੀ ਗੱਲ ਹੈ, ਪਹਿਲਾਂ ਤੁਸੀਂ ਆਪਣੇ ਫਾਦਰ ਦੀ ਲਿਖ ਦਿਓ, ਮਦਰ ਦੀ ਲਿਖ ਦਿਓ, ਕੋਈ ਗੱਲ ਨਹੀਂ। ਇੱਥੇ ਲਿਖਿਆ ਮੈਂ that my mother ਫਲਾਣੀ ਕੌਰ, ਉਹਦੀ ਡੇਟ ਆਫ ਬਰਥ ਹੈ ਜਿਹੜੀ ਉਹ ਆ ਹੈ in my army document which incorrect, ਪਰ ਉਹ ਗਲਤ ਹੈ। ਮੇਰੀ ਜਿਹੜੀ ਫੌਜ ਦੇ ਡਾਕੂਮੈਂਟ ਹੈ, ਮੇਰੇ ਮਾਂ ਦੀ ਜਾਂ ਮੇਰੇ ਪਿਤਾ ਦੀ, ਘਰ ਵਾਲੀ ਦੇ ਬੱਚਿਆਂ ਦੀ, ਉਹ ਜਿਹੜੀ ਡੇਟ ਆਫ ਬਰਥ ਆ ਹੈਗੀ, ਪਰ ਇਹ ਤੁਸੀਂ ਆਪਦੀ ਲਿਖ ਦੇਣੀ ਹੈ ਜਿਹੜੀ ਤੁਹਾਡੇ ਰਿਕਾਰਡ 'ਚ ਹੈ ਵੀ ਆ ਹੈਗੀ ਤੇ ਪਰ ਇਹ ਗਲਤ ਹੈ। ਐਂਡ ਪਰ Aadhaar card, PAN card, education certificate, birth certificate, ਇਹ ਜੋ ਵੀ ਤੁਹਾਡੇ ਕੋਲ ਹੈ। ਦੇਖੋ, ਆਧਾਰ ਕਾਰਡ ਸਭ ਕੋਲ ਹੁੰਦਾ ਹੈ, ਪੈਨ ਕਾਰਡ ਵੀ ਹੁੰਦਾ, ਵੋਟਰ ਕਾਰਡ ਹੁੰਦਾ। ਇਹ ਤਿੰਨ ਚੀਜ਼ਾਂ ਤੁਸੀਂ ਇਹ ਲਿਖ ਦੇਣੀਆਂ। ਐਜੂਕੇਸ਼ਨ, ਜੇ ਮਾਤਾ ਪਿਤਾ ਤੁਹਾਡੇ ਪੜ੍ਹੇ ਆ ਤਾਂ ਉਹਨਾਂ ਕੋਲ ਸਰਟੀਫਿਕੇਟ ਆ, ਉਹ ਲਿਖ ਦੇਣਾ, ਨਹੀਂ ਹੈਗਾ ਤਾਂ ਨਾ ਲਿਖੋ। ਜੇ ਬਰਥ ਸਰਟੀਫਿਕੇਟ ਹੈਗਾ ਤਾਂ ਲਿਖ ਦਿਓ, ਨਹੀਂ ਲੋੜ ਨਹੀਂ। ਤਿੰਨ ਚੀਜ਼ਾਂ ਤੁਸੀਂ ਲਿਖੀ ਦੇਣੀਆਂ, Aadhaar card, voter card, PAN card, ਠੀਕ ਹੈ ਜੀ। ਤੇ ਵੀ ਉਹਦੇ ਵਿੱਚ ਉਸ ਰਿਕਾਰਡ ਦੇ ਵਿੱਚ ਉਹਨਾਂ ਤਿੰਨਾਂ ਦੀ ਮੈਚ ਇੱਕ ਕਰਦੀ ਹੋਵੇ, ਜਿਹੜੇ ਦੋ ਡਾਕੂਮੈਂਟਾਂ ਨਹੀਂ ਉਹ ਲਿਖ ਦੇਣੇ। ਕਿਤੇ ਇਹ ਨਾ ਹੋਵੇ ਤੁਹਾਡੇ ਆਧਾਰ ਕਾਰਡ, ਪੈਨ ਕਾਰਡ ਤੇ ਹੋਰ ਡੇਟ ਹੋਵੇ ਤੇ ਵੋਟਰ ਕਾਰਡ ਤੇ ਹੋਰ, ਜਿਹੜੀ ਆਪਸ 'ਚ ਮੈਚ ਕਰਦੀ ਹੈ ਉਹ ਲਿਖ ਦੇਣੀ, ਉਹਦੀ ਫੋਟੋ ਕਾਪੀ ਨਾਲ ਲਾ ਦੇਣੀ। ਵੀ ਇਹ ਤੇ ਇੱਕ ਇੱਕ ਸਟੇਟਮੈਂਟ ਦੇਣੀ ਵੀ ਦੋ ਨੈਸ਼ਨਲ ਨਿਊਜ਼ ਪੇਪਰ ਹੈ ਜਿਹੜੇ ਇੰਗਲਿਸ਼ ਐਂਡ ਹਿੰਦੀ ਵਰਜਨ, ਇਹ ਦੋ ਨੈਸ਼ਨਲ ਪੇਪਰਾਂ ਤੇ ਕਢਵਾਉਣਾ। ਦੋ ਨੈਸ਼ਨਲ ਪੇਪਰ, ਇੱਕ ਇੰਗਲਿਸ਼ ਦਾ, ਇੱਕ ਹਿੰਦੀ ਦਾ, ਕਿਉਂਕਿ ਜਦੋਂ ਤੁਸੀਂ ਉੱਥੇ ਬਾਬੂਆਂ ਨੂੰ ਦੋਗੇ ਅਖਬਾਰ ਦੀ ਕੱਟ ਜਾਂ ਫੋਟੋ ਸਟੇਟ ਕਾਪੀ ਦੋਗੇ ਜਾਂ ਓਰੀਜਨਲ ਅਖਬਾਰ ਦੋਗੇ, ਤਾਂ ਉਹ ਆਖਣਗੇ ਵੀ ਸਾਨੂੰ ਪੰਜਾਬੀ 'ਚ ਤਾਂ ਸਮਝ ਨਹੀਂ ਆਉਂਦਾ। ਤੇ ਹਿੰਦੀ ਜਾਂ ਇੰਗਲਿਸ਼ ਹੈ ਜਿਹੜੀ, ਉਹ ਦੋ ਅਖਬਾਰਾਂ 'ਚ, ਪੇਪਰਾਂ 'ਚ ਦੇ ਦਿਓ। ਤਕਰੀਬਨ 1200-1500 ਰੁਪਏ ਦੋ ਅਖਬਾਰਾਂ ਦਾ ਲੈਂਦੇ ਨੇ, ਕਿਤੇ ਘੱਟ ਹੈ, ਕਿਤੇ ਵੱਧ ਹੈ, ਅਖਬਾਰ ਦਾ ਹਿਸਾਬ ਕਿਤਾਬ ਹੁੰਦਾ ਅਲੱਗ-ਅਲੱਗ। That my above statement is correct, ਇਹ ਮੇਰੀ ਸਟੇਟਮੈਂਟ ਹੈ। ਇੱਥੇ ਡਿਪੋਨੈਂਟ ਹੈ ਜੋ, ਇੱਥੇ ਤੁਹਾਡੇ ਸਾਈਨ ਆ ਜਾਣਗੇ। ਵੈਰੀਫਿਕੇਸ਼ਨ ਜੋ ਸੇਮ ਸਟੇਟਮੈਂਟ, ਇੱਥੇ ਤੁਸੀਂ ਆਪਦੀ ਡੇਟ ਤੇ ਇੱਥੇ ਸਾਲ ਲਿਖ ਦੋਗੇ, ਠੀਕ ਹੈ ਜੀ। ਇੱਥੇ ਡਿਪੋਨੈਂਟ ਦੁਬਾਰਾ ਤੁਹਾਡੇ ਸਾਈਨ ਹੋ ਜਾਣਗੇ। ਇਹਦੇ ਨਾਲ ਤੁਹਾਡਾ ਅਸਟਾਮ ਹੈ ਜਿਹੜਾ ਉੱਪਰ ਲੱਗ ਜੂਗਾ ਤੇ ਇਸ ਦੀ ਇਹਨੂੰ ਤੁਸੀਂ ਨੋਟਰੀ ਤੋਂ ਅਟੈਸਟ ਕਰਵਾ ਕੇ ਤੇ ਆਪਦੇ ਮਾਤਾ ਪਿਤਾ ਜਿਨ੍ਹਾਂ ਦੀ ਵੀ ਤੁਸੀਂ ਡੇਟ ਆਫ ਬਰਥ ਦੀ ਗੱਲ ਕੀਤੀ ਹੈ, ਬੱਚਿਆਂ ਦੀ ਜਾਂ ਘਰ ਵਾਲੇ ਦੀ, ਤੇ ਉਹਦੀਆਂ ਜਿਹੜੇ ਵੀ ਤੁਸੀਂ ਡਾਕੂਮੈਂਟ ਲਾ ਰਹੇ ਹੋ ਉਹ ਫੋਟੋ ਕਾਪੀਆਂ ਨਾਲ ਲਾ ਕੇ, ਤੇ ਜਿਹੜੇ ਅਖਬਾਰ 'ਚ ਤੁਸੀਂ ਕਢਾਓਗੇ ਉਹਦੀ ਉਹ ਅਖਬਾਰਾਂ ਦੀ ਫੋਟੋ ਕਾਪੀ ਨਾਲ ਲਾ ਕੇ ਤੁਸੀਂ ਆਪਣੇ ਬਾਬੂ ਨੂੰ ਦੇ ਦਿਓ। ਜੇ ਓਰੀਜਨਲ ਅਖਬਾਰ ਮੰਗਦਾ ਤਾਂ ਓਰੀਜਨਲ ਦੇ ਦਿਓ। ਇਹ ਸਾਰੇ ਕਾਸੇ ਦੀ ਉਹ ਸੈਂਟਰ 'ਚ ਭੇਜੇਗਾ, ਤੁਹਾਡਾ ਨਵਾਂ ਪਾਰਟ 2 ਆਰਡਰ ਹੋ ਜਾਊਗਾ ਤੁਹਾਡੇ ਰਿਕਾਰਡ ਦੇ ਵਿੱਚ। ਕੱਲ੍ਹ ਨੂੰ ਤੁਹਾਡੇ ਮਾਤਾ ਪਿਤਾ ਦੇ ਜਿਹੜੇ ECH card ਹੈ, ਸਿਹਤ ਕਾਰਡ ਹੈ ਕੋਈ ਜਾਂ ਕੋਈ ਹੋਰ ਡਾਕੂਮੈਂਟ ਹੈ, ਉਹ ਬਣੂਗਾ ਤਾਂ ਤੁਹਾਡੇ ਮਾਤਾ ਪਿਤਾ ਕੋਲੇ ਜਿਹੜੇ Aadhaar card, voter card, PAN card ਹੈ, ਉਹਨਾਂ ਦੇ ਮੁਤਾਬਕ ਉਹ ਕਾਰਡ ਬਣ ਜਾਣਗੇ। ਨਹੀਂ ਤਾਂ ਤੁਹਾਡੇ ਜਿਹੜੇ ਮਾਤਾ ਪਿਤਾ ਦੀ ਉੱਥੇ ਡੇਟ ਆਫ ਬਰਥ ਹੋਰ ਹੈ, ਇੱਥੇ ਹੋਰ ਹੈ, ਤੇ ਉਹ ਦਿੱਕਤ ਆ ਆ ਕੀ ਜਾਊਗੀ। ਉਹਦੇ ਮੁਤਾਬਕ ਜਿਹੜੀ ਤੁਹਾਡੀ ਰਿਕਾਰਡ 'ਚ ਡੇਟ ਆਫ ਬਰਥ ਹੈ ਕਿਸੇ ਦੀ ਵੀ ਤੁਹਾਡੇ ਡਿਪੈਂਡੈਂਟ ਦੀ, ਉਹਦੇ ਮੁਤਾਬਕ ਹੀ ਤੁਹਾਡੇ ECH card ਬਣਨਗੇ, ਤਾਂ ਬਹੁਤ ਵੱਡੀ ਦਿੱਕਤ ਆ ਜਾਊ। ਕਿਉਂ? ਕਿਉਂਕਿ ਅੱਜ ਕੱਲ੍ਹ ਉਹ 26 ਐਸ ਮੰਗਦੇ ਨੇ, ਉਹ ਇੱਕ ਹੋਰ ਕਥਾ ਹੈਗੀ। ਤੇ ਜਾਂ ਆਧਾਰ ਕਾਰਡ ਮੰਗਦੇ ਨੇ, ਫਿਰ ਉਹ ਆਧਾਰ ਕਾਰਡ ਤੁਸੀਂ ਐਡਿਟ ਕਰ ਕਰਕੇ ਦੇਈ ਜਾਂਦੇ ਹੋ। ਆਨਲਾਈਨ ਸਿਸਟਮ ਹੋ ਗਿਆ ਅੱਜ ਕੱਲ੍ਹ, OTP ਤੇ ਥੋੜ੍ਹਾ ਜਿਹਾ ਕੰਮ ਉਲਝ ਹੀ ਜਾਂਦਾ। ਅੱਜ ਜੇ ਹੁਣ ਤੁਸੀਂ ਨੌਕਰੀ ਕਰਦੇ ਹੋ, 6 ਮਹੀਨੇ, ਸਾਲ, 2 ਸਾਲ ਨੌਕਰੀ ਤੁਹਾਡੀ ਰਹਿੰਦੀ ਹੈ, ਤਾਂ ਇਹ ਰਹਿੰਦੀ ਵਕਤ ਦੇ ਇਹ ਠੀਕ ਕਰਵਾ ਲਓ। ਤੁਹਾਡੇ ਕੋਲ ਹੋਰ ਡਾਕੂਮੈਂਟ ਹੈ ਤਾਂ ਉਹਦੀ ਵੀ ਫੋਟੋ ਕਾਪੀ ਨਾਲ ਲਾ ਦਿਓ, ਤੇ ਨਹੀਂ ਤਾਂ ਦੋ ਡਾਕੂਮੈਂਟ, ਆਧਾਰ ਕਾਰਡ, ਪੈਨ ਕਾਰਡ ਤੇ ਵੋਟਰ ਕਾਰਡ, ਇਹ ਤਾਂ ਤਿੰਨ ਤਕਰੀਬਨ ਸਭ ਕੋਲੇ, ਸਭ ਦੇ ਮਾਂ ਪਿਓ ਕੋਲੇ ਹੁੰਦੀ ਹੈ। ਉਹਦੇ ਮੁਤਾਬਕ ਤੁਹਾਡੇ ਕੋਲੇ ਆਧਾਰ ਕਾਰਡ ਹੈ ਜਿਹੜਾ, ਜਾਂ ਫਿਰ ਤੁਸੀਂ ਆਧਾਰ ਕਾਰਡ ਠੀਕ ਕਰਾ ਲਓ। ਆਧਾਰ ਕਾਰਡ ਠੀਕ ਨਹੀਂ ਹੁੰਦਾ ਲੀਗਲ ਤਰੀਕੇ ਨਾਲ, ਆਪਦੇ ਰਿਕਾਰਡ ਦੇ ਵਿੱਚ ਜੇ ਤੁਹਾਡੀ ਨੌਕਰੀ ਰਹਿੰਦੀ ਹੈ ਤਾਂ ਉਹਨੂੰ ਠੀਕ ਕਰਾ ਲਓ, ਵਧੀਆ ਰਹੋਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਲੋਕਾਂ ਤੱਕ ਸ਼ੇਅਰ ਕਰਿਓ ਜਿਹੜੇ ਲੋਕ ਇੱਥੇ ਆ ਕੇ ਫਿਰ ਕਚਹਿਰੀਆਂ 'ਚ ਬੰਦੇ ਧੱਕੇ ਖਾਂਦੇ ਆ। ਬਸ ਆਹ ਇੱਕ ਤੁਸੀਂ ਐਫੀਡੈਵਿਟ ਤਿਆਰ ਕਰਨਾ ਤੇ ਦੋ ਅਖਬਾਰਾਂ ਤੇ ਕਢਾਉਣਾ ਤੇ ਹੋਰ ਉਹਦੀਆਂ ਫੋਟੋ ਕਾਪੀਆਂ ਨਾਲ ਲਾ ਕੇ ਆਪਣੇ ਬਾਬੂ ਨੂੰ ਦਿਓ। ਵੀਡੀਓ ਨੂੰ ਉਹਨਾਂ ਲੋਕਾਂ ਤੱਕ ਸ਼ੇਅਰ ਕਰਨੇ, ਲੋਕ ਧੱਕੇ ਨਾ ਖਾਣ। ਤੇ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।